ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਜੀਕੇ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਨੈਕਸਟ ਕੁਐਸਚਨ, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ 𝗔 ਤੇ ਪੇਪਰ 𝗕 ਦੋਨਾਂ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਸ਼੍ਰੀ ਅਨੰਦਪੁਰ ਸਾਹਿਬ ਦੇ 6 ਕਿਲ੍ਹੇ ਕਿਹੜੇ ਹਨ? ਆਨੰਦਗੜ੍ਹ, ਲੋਹਗੜ੍ਹ, ਫਤਿਹਗੜ੍ਹ, ਹੋਲਗੜ੍ਹ, ਕੇਸ਼ਗੜ੍ਹ ਅਤੇ ਨਿਰਮੋਹਗੜ੍ਹ। ਸਰੀਰ ਦੀਆਂ ਪੰਜ ਬੁਰਾਈਆਂ ਕਿਹੜੀਆਂ ਹਨ? ਕੰਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਨੈਕਸਟ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜ ਸਰੋਵਰ ਕਿਹੜੇ ਹਨ? ਅੰਮ੍ਰਿਤਸਰ, ਕੋਲਸਰ, ਸੰਤੋਖਸਰ, ਵਿਵੇਕਸਰ ਅਤੇ ਰਾਮਸਰ। ਨੈਕਸਟ ਹੈ, ਅਰਦਾਸ ਦੀ ਸ਼ੁਰੂਆਤ ਵਿੱਚ ਸ਼੍ਰੀ ਭਗਉਤੀ ਜੀ ਸਹਾਇ ਵੱਲੋਂ ਡੈਸ਼ ਸਭ ਥਾਈਂ ਹੋਏ ਸਹਾਇ ਕਿੱਥੋਂ ਲਿਆ ਗਿਆ ਹੈ? ਭਗਉਤੀ ਦੀ ਵਾਰ ਦੀ ਪਹਿਲੀ ਪੌੜੀ, ਚੰਡੀ ਦੀ ਵਾਰ, ਜੋ ਸ਼੍ਰੀ ਦਸ਼ਮ ਗ੍ਰੰਥ ਵਿੱਚ ਹੈ। ਅਰਦਾਸ ਵਿੱਚ ਜਿਨ੍ਹਾਂ ਸ਼ਹੀਦਾਂ ਦਾ ਜ਼ਿਕਰ ਹੁੰਦਾ ਹੈ, ਉਹਨਾਂ ਦੇ ਨਾਮ ਕੀ ਹਨ? ਭਾਈ ਮਤੀ ਦਾਸ ਜੀ ਆਰਿਆਂ ਨਾਲ ਚਿਰਾਏ ਗਏ, ਭਾਈ ਮਨੀ ਸਿੰਘ ਜੀ ਬਾਂਦ-ਬਾਂਦ ਕਟਾਏ, ਭਾਈ ਤਾਰੂ ਸਿੰਘ ਜੀ ਖੋਪੜੀਆਂ ਲੁਹਾਈਆਂ, ਭਾਈ ਸੁਬੇਗ ਸਿੰਘ ਜੀ ਅਤੇ ਉਹਨਾਂ ਦੇ ਪੁੱਤ ਭਾਈ ਸ਼ਹਿਬਾਜ਼ ਸਿੰਘ ਜੀ ਚਰਖੜੀਆਂ ਤੇ ਚੜ੍ਹੇ, ਭਾਈ ਦਿਆਲਾ ਜੀ ਉਬਲੀਆਂ ਦੇਗਾਂ ਵਿੱਚ ਪਾ ਕੇ ਉਬਾਲੇ ਗਏ। ਨੈਕਸਟ ਹੈ, ਸ਼੍ਰੀ ਗੁਰੂ ਅਮਰਦਾਸ ਵੱਲੋਂ ਲੈ ਕੇ ਅਗਲੇ ਗੁਰੂਆਂ ਦਾ ਪਰਿਵਾਰਕ ਸੰਬੰਧ ਕੀ ਹੈ? ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੇ ਜਵਾਈ ਸਨ। ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਪੁੱਤ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਦੇ ਪੁੱਤ ਸਨ। ਗੁਰੂ ਹਰਸਹਾਇ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤੇ ਸਨ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰੂ ਹਰ ਰਾਏ ਜੀ ਦੇ ਪੁੱਤ ਸਨ। ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤ ਸਨ। ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤ ਸਨ। ਨੈਕਸਟ ਹੈ, ਚੜ੍ਹਦੀ ਕਲਾ ਕੀ ਹੈ? ਹਮੇਸ਼ਾ ਆਤਮਕ ਅਤੇ ਸੰਸਾਰਿਕ ਤੌਰ ਉੱਤੇ ਅਸਮਾਨ ਦੀਆਂ ਬੁਲੰਦੀਆਂ ਅਤੇ ਉਚਾਈਆਂ ਉੱਤੇ ਰਹਿਣਾ ਹੀ ਚੜ੍ਹਦੀ ਕਲਾ ਹੈ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? 13 ਨਵੰਬਰ 1780 ਵਿੱਚ ਗੁਜਰਾਂਵਾਲਾ ਵਿਖੇ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਦਾ ਕੀ ਨਾਂ ਸੀ? ਮਹਾਂ ਸਿੰਘ, ਜੋ ਕਿ ਸਰਦਾਰ ਚੜ੍ਹਤ ਸਿੰਘ ਜੀ ਦੇ ਪੁੱਤ ਸਨ। ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਦਾ ਕੀ ਨਾਂ ਸੀ? ਰਾਜ ਕੌਰ ਜੀਂਦ। ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾਂ ਕੀ ਨਾਂ ਰੱਖਿਆ ਗਿਆ? ਬੁੱਧ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਾ ਨਾਮ ਰਣਜੀਤ ਸਿੰਘ ਕਿਵੇਂ ਪਿਆ? ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਰਣਜੀਤ ਸਿੰਘ ਕਿਵੇਂ ਪਿਆ? ਇਹਨਾਂ ਦੇ ਪਿਤਾ ਮਹਾਂ ਸਿੰਘ ਜੀ ਨੂੰ ਜਦੋਂ ਇਹਨਾਂ ਦੇ ਜਨਮ ਦੀ ਸੂਚਨਾ ਮਿਲੀ ਤਾਂ ਉਹ ਰਨ ਵੱਲੋਂ ਜੇਤੂ ਹੋ ਕੇ ਪਰਤ ਰਹੇ ਸਨ। ਇਸ ਲਈ ਇਹਨਾਂ ਦਾ ਨਾਮ ਰਣਜੀਤ ਸਿੰਘ ਰੱਖਿਆ ਗਿਆ। ਕਿਹਨੇ ਕੇਵਲ 10 ਸਾਲ ਦੀ ਉਮਰ ਵਿੱਚ ਹੀ ਲੜਾਈ ਭੂਮੀ ਵਿੱਚ ਇੱਕ ਪਠਾਨ ਦੀ ਗਰਦਨ ਤਲਵਾਰ ਦੇ ਇੱਕ ਹੀ ਵਾਰ ਵੱਲੋਂ ਕਲਮ ਕਰ ਦਿੱਤੀ? ਮਹਾਰਾਜਾ ਰਣਜੀਤ ਸਿੰਘ ਜੀ ਨੇ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਤਾ ਦੀ ਮੌਤ ਕਦੋਂ ਹੋਈ? ਸੰਨ 1792 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਦੀ ਉਮਰ ਕਿੰਨੀ ਸੀ ਜਦੋਂ ਉਹਨਾਂ ਦੇ ਪਿਤਾ ਦੀ ਮੌਤ ਹੋਈ? 12 ਸਾਲ। 12 ਸਾਲ ਦੀ ਉਮਰ ਵਿੱਚ ਰਣਜੀਤ ਸਿੰਘ ਆਪਣੇ ਪਿਤਾ ਦੀ ਗੱਦੀ ਉੱਤੇ ਬੈਠੇ ਅਤੇ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਬਣੇ। ਮਹਾਰਾਜਾ ਰਣਜੀਤ ਸਿੰਘ ਨੂੰ ਕਿਹੜਾ ਰੋਗ ਹੋ ਗਿਆ ਸੀ ਜਿਹਨੇ ਉਹਨਾਂ ਦੀ ਇੱਕ ਅੱਖ ਖੋਹ ਲਈ ਅਤੇ ਚਿਹਰੇ ਉੱਤੇ ਨਿਸ਼ਾਨ ਛੁੱਟ ਗਏ? ਚੇਚਕ ਰੋਗ। ਮਹਾਰਾਜਾ ਰਣਜੀਤ ਸਿੰਘ ਜੀ ਦੀ ਸੱਸ ਕੌਣ ਸੀ ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਹਿਮ ਰੋਲ ਅਦਾ ਕੀਤਾ ਅਤੇ ਉਹਨਾਂ ਦੀ ਸਹਾਇਤਾ ਕੀਤੀ ਸੀ? ਸਰਦਾਰਨੀ ਸਦਾ ਕੌਰ, ਕਨ੍ਹਈਆ ਮਿਸਲ ਦੇ ਸਰਦਾਰ ਜੈ ਸਿੰਘ ਦੀ ਪਤਨੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਪਹਿਲੀ ਪਤਨੀ ਕੌਣ ਸੀ? ਮਹਿਤਾਬ ਕੌਰ, ਸਰਦਾਰਨੀ ਸਦਾ ਕੌਰ ਦੀ ਪੁੱਤਰੀ। ਕਿਹੜੀ ਮਿਸਲ ਮਹਾਰਾਜਾ ਰਣਜੀਤ ਸਿੰਘ ਦੀ ਮਿਸਲ ਸ਼ੁਕਰਚੱਕੀਆ ਮਿਸਲ ਵੱਲੋਂ ਮਿਲ ਜਾਣ ਵੱਲੋਂ ਦੋਨਾਂ ਮਿਸਲਾਂ ਦੀ ਸੰਮਿਲਿਤ ਸ਼ਕਤੀ ਰਣਜੀਤ ਸਿੰਘ ਨੂੰ ਉੱਨਤੀ ਦੇ ਸਿਖਰ ਉੱਤੇ ਪਹੁੰਚਾਉਣ ਵਿੱਚ ਬਹੁਤ ਪ੍ਰਭਾਵਸ਼ਾਲੀ ਸਿੱਧ ਹੋਈ? ਕਨ੍ਹਈਆ ਮਿਸਲ। ਰਣਜੀਤ ਸਿੰਘ ਅਤੇ ਮਹਿਤਾਬ ਕੌਰ ਦੇ ਵਿਆਹ ਦੇ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਹ ਪਤਨੀ ਕੌਣ ਸੀ ਜਿਨ੍ਹਾਂ ਦੀ ਕੁੱਖ ਵੱਲੋਂ ਖੜਗ ਸਿੰਘ ਦਾ 1802 ਵਿੱਚ ਜਨਮ ਹੋਇਆ? ਰਾਣੀ ਰਾਜ ਕੌਰ, ਨਕਈ ਮਿਸਲ ਦੇ ਸਰਦਾਰ ਖਜਾਨ ਸਿੰਘ ਦੀ ਪੁੱਤਰੀ। ਨੈਕਸਟ ਹੈ, ਮਹਾਰਾਜਾ ਰਣਜੀਤ ਸਿੰਘ ਦੇ ਬੇਟਿਆਂ ਦਾ ਕੀ ਨਾਂ ਸੀ? ਸ਼ੇਰ ਸਿੰਘ ਅਤੇ ਬੇਟਿਆਂ ਦਾ ਕੀ ਨਾਂ ਸੀ? ਸੋਰੀ, ਸ਼ੇਰ ਸਿੰਘ ਅਤੇ ਤਾਰਾ ਸਿੰਘ, ਮਾਤਾ ਮਹਿਤਾਬ ਕੌਰ ਤੋਂ। ਦਲੀਪ ਸਿੰਘ ਮਾਤਾ ਜਿੰਦ ਕੌਰ, ਖੜਕ ਸਿੰਘ ਮਾਤਾ ਰਾਣੀ ਰਾਜ ਕੌਰ ਤੋਂ। ਸ਼ੇਰੇ ਪੰਜਾਬ ਕਿਸ ਨੂੰ ਕਹਿੰਦੇ ਹਨ? ਮਹਾਰਾਜਾ ਰਣਜੀਤ ਸਿੰਘ ਨੂੰ। ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿੰਨੇ ਸਮੇਂ ਤੱਕ ਰਾਜ ਕੀਤਾ? 40 ਸਾਲ, 1799 ਤੋਂ 1839 ਈਸਵੀ ਤੱਕ। ਮਹਾਰਾਜਾ ਰਣਜੀਤ ਸਿੰਘ ਜੀ ਦੀ ਕਲਾਈ ਉੱਤੇ ਕਿਹੜਾ ਹੀਰਾ ਵੱਜਿਆ ਰਹਿੰਦਾ ਸੀ? ਕੋਹੀਨੂਰ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕੋਹੀਨੂਰ ਹੀਰਾ ਕਿਸ ਨੇ ਭੇਂਟ ਕੀਤਾ ਸੀ? ਸ਼ਾਹ ਸ਼ੁਜਾ ਦੀ ਪਤਨੀ ਨੇ। ਸ਼ਾਹ ਸ਼ੁਜਾ ਕਾਬਲ ਦਾ ਬਾਦਸ਼ਾਹ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਨੂੰ ਕਸ਼ਮੀਰ ਵੱਲੋਂ ਆਜ਼ਾਦ ਕਰਵਾਇਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਅਫਗਾਨਾਂ ਦੇ ਖਿਲਾਫ ਪਹਿਲੀ ਵੱਡੀ ਜਿੱਤ ਕਿੱਥੇ ਹਾਸਲ ਕੀਤੀ? ਅਟਕ। ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ ਨੂੰ ਕਦੋਂ ਆਪਣੇ ਅਧਿਕਾਰ ਵਿੱਚ ਲੈ ਲਿਆ? 7 ਜੁਲਾਈ ਸੰਨ 1799 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਜੀ ਦੀ ਪਦਵੀ ਵੱਲੋਂ ਕਦੋਂ ਸਨਮਾਨਿਤ ਕੀਤਾ ਗਿਆ? 13 ਅਪ੍ਰੈਲ ਸੰਨ 1821 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਉੱਤੇ ਕਦੋਂ ਅਧਿਕਾਰ ਕਰ ਲਿਆ? ਸੰਨ 1802 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ, ਕਸ਼ਮੀਰ ਅਤੇ ਪੇਸ਼ਾਵਰ ਉੱਤੇ ਕਦੋਂ ਅਧਿਕਾਰ ਕੀਤਾ? ਮੁਲਤਾਨ ਤੇ ਸੰਨ 1818 ਈਸਵੀ ਵਿੱਚ, ਕਸ਼ਮੀਰ ਤੇ 1819 ਈਸਵੀ ਵਿੱਚ ਅਤੇ ਪੇਸ਼ਾਵਰ ਉੱਤੇ 1823 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਮਹਾਰਾਜਾ ਦੀ ਉਪਾਧੀ ਧਾਰਨ ਕਰਨ ਦੇ ਉਪਲਕਸ਼ ਵਿੱਚ ਕਿਹੜਾ ਸਿੱਕਾ ਜਾਰੀ ਕੀਤਾ? ਨਾਨਕਸ਼ਾਹੀ ਰੁਪਿਆ। ਹਰੀ ਸਿੰਘ ਨਲੂਆ ਦਾ ਜਨਮ ਕਦੋਂ ਹੋਇਆ ਸੀ? 1791 ਈਸਵੀ ਵਿੱਚ। ਹਰੀ ਸਿੰਘ ਨਲੂਆ ਦਾ ਜਨਮ ਕਿਸ ਸਥਾਨ ਉੱਤੇ ਹੋਇਆ ਸੀ? ਗੁਜਰਾਂਵਾਲਾ, ਪਾਕਿਸਤਾਨ। ਹਰੀ ਸਿੰਘ ਨਲੂਆ ਦੇ ਪਿਤਾ ਦਾ ਕੀ ਨਾਂ ਸੀ? ਸਰਦਾਰ ਗੁਰਦਿਆਲ ਸਿੰਘ ਗੁਜਰਾਂਵਾਲਾ। ਹਰੀ ਸਿੰਘ ਨਲੂਆ ਦੀ ਮਾਤਾ ਜੀ ਦਾ ਕੀ ਨਾਂ ਸੀ? ਧਰਮ ਕੌਰ। ਮਾਰਸ਼ਲ ਆਫ ਖਾਲਸਾ ਕਿਸ ਨੂੰ ਕਹਿੰਦੇ ਹਨ? ਹਰੀ ਸਿੰਘ ਨਲੂਆ ਨੂੰ। ਪਹਿਲਾ ਸਿੱਖ ਗਵਰਨਰ ਕੌਣ ਸੀ? ਹਰੀ ਸਿੰਘ ਨਲੂਆ। ਕਿਸ ਪ੍ਰਸਿੱਧ ਗੁਰਦੁਆਰੇ ਦੀ ਉਸਾਰੀ ਹਰੀ ਸਿੰਘ ਨਲੂਆ ਜੀ ਨੇ ਕਰਵਾਈ ਸੀ? ਗੁਰਦੁਆਰਾ ਸ਼੍ਰੀ ਪੰਜਾ ਸਾਹਿਬ। ਗਾਜ਼ੀਆਂ ਦੁਆਰਾ ਇਹ ਕਿਸ ਦੇ ਲਈ ਕਿਹਾ ਗਿਆ ਸੀ ਕਿ ਤੋਬਾ ਤੋਬਾ ਖੁਦਾ ਖੁਦ ਖਾਲਸਾ ਸ਼ੁੱਧ? ਅਕਾਲੀ ਫੂਲਾ ਸਿੰਘ। ਅਕਾਲੀ ਫੂਲਾ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ? ਸੰਨ 1761 ਈਸਵੀ ਵਿੱਚ। ਅਕਾਲੀ ਫੂਲਾ ਸਿੰਘ ਜੀ ਦਾ ਜਨਮ ਕਿਸ ਸਥਾਨ ਉੱਤੇ ਹੋਇਆ ਸੀ? ਗ੍ਰਾਮ ਸ਼ੀਹਾ, ਬਾਂਗਰ ਖੇਤਰ। ਅਕਾਲੀ ਫੂਲਾ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਭਾਈ ਈਸ਼ਰ ਸਿੰਘ ਜੀ। ਅਕਾਲੀ ਫੂਲਾ ਸਿੰਘ ਜੀ ਦੇ ਪਿਤਾ ਜੀ ਕਦੋਂ ਸ਼ਹੀਦ ਹੋਏ ਸਨ? ਸੰਨ 1762 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਵਿੱਚ, ਜਿਸ ਨੂੰ ਸਿੱਖ ਜਗਤ ਵਿੱਚ ਵੱਡੇ ਘੱਲੂਘਾਰੇ ਦੇ ਨਾਮ ਵੱਲੋਂ ਯਾਦ ਕੀਤਾ ਜਾਂਦਾ ਹੈ, ਵਿੱਚ ਸ਼ਹੀਦੀ ਪ੍ਰਾਪਤ ਕਰ ਗਏ। ਕਿਸ ਸਾਲ ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਨਿਯੁਕਤ ਹੋਏ? 1807 ਈਸਵੀ ਵਿੱਚ। ਮਹਾਰਾਜਾ ਰਣਜੀਤ ਸਿੰਘ ਜੀ ਦਾ ਨਿਧਨ ਕਦੋਂ ਹੋਇਆ? 27 ਜੂਨ 1839 ਈਸਵੀ ਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਭਗਤ ਭੈਣੀ ਜੀ, ਭਗਤ ਭੀਖਨ ਜੀ, ਭਗਤ ਧੰਨਾ ਜੀ, ਭਗਤ ਸ਼ੇਖ ਫਰੀਦ ਜੀ, ਭਗਤ ਜੈਦੇਵ ਜੀ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਪਰਮਾਨੰਦ ਜੀ, ਭਗਤ ਪੀਪਾ ਜੀ, ਭਗਤ ਪਰਮਾਨੰਦ ਜੀ, ਭਗਤ ਰਵਿਦਾਸ ਜੀ, ਭਗਤ ਸਤਨਾ ਜੀ, ਭਗਤ ਸੈਨ ਜੀ, ਭਗਤ ਸੂਰਦਾਸ ਜੀ ਤੇ ਭਗਤ ਤ੍ਰਿਲੋਚਨ ਜੀ। ਨੈਕਸਟ ਹੈ, ਭਗਤੀ ਕਿਸ ਨੂੰ ਕਹਿੰਦੇ ਹਨ? ਮਨੁੱਖ ਦੇ ਈਸ਼ਵਰ ਯਾਨੀ ਕਿ ਵਾਹਿਗੁਰੂ ਦੇ ਨਾਲ ਰਾਗਾਤਮਕ ਸੰਬੰਧਾਂ ਨੂੰ ਭਗਤੀ ਕਿਹਾ ਜਾਂਦਾ ਹੈ। ਭਗਤ ਸ਼ਬਦ ਦਾ ਕੀ ਮਤਲਬ ਹੈ? ਭਗਤ ਸ਼ਬਦ ਸੰਸਕ੍ਰਿਤ ਭਾਸ਼ਾ ਦੇ ਭਜ ਧਾਤੂ ਵੱਲੋਂ ਸੰਬੰਧਿਤ ਮੰਨਿਆ ਜਾਂਦਾ ਹੈ। ਭਜ ਦਾ ਮਤਲਬ ਹੈ ਜਪਣਾ, ਅਰਾਧਨਾ, ਪੂਜਾ ਕਰਨੀ, ਸੇਵਾ, ਸਿਮਰਨ ਅਤੇ ਵੰਡਣਾ ਆਦਿ। ਜੇਕਰ ਸਰਲ ਸ਼ਬਦਾਂ ਵਿੱਚ ਦੱਸਣਾ ਹੋਵੇ ਤਾਂ ਕਿਹਾ ਜਾ ਸਕਦਾ ਹੈ ਕਿ ਭਗਤੀ ਵਿਅਕਤੀ ਵਿੱਚ ਉਹ ਹੈ ਜੋ ਈਸ਼ਵਰ ਦੇ ਸਿਮਰਨ ਵੱਲੋਂ ਜੁੜ ਕੇ ਸਮੂਹ ਕਾਇਨਾਤ ਵਿੱਚ ਕਾਦਰ ਦਾ ਰੂਪ ਵੇਖਦਾ ਹੈ, ਉਸਦੀ ਸੇਵਾ ਕਰਦਾ ਅਤੇ ਵੰਡ ਕੇ ਖਾਂਦਾ ਹੈ। ਨੈਕਸਟ ਹੈ, ਭਗਤ ਸ਼ਬਦ ਦਾ ਅੱਖਰਾਂ ਵਿੱਚ ਵੱਖ ਕਰਕੇ ਮਤਲਬ ਸਮਝਾਓ। ਜਿਵੇਂ ਭੱਬਾ ਮਤਲਬ ਪ੍ਰੇਮ ਭਾਵ ਵੱਲੋਂ, ਗੱਗਾ ਅੱਖਰ ਗਿਆਨ ਵੱਲੋਂ ਅਤੇ ਧੱਤਾ ਅੱਖਰ ਤਿਆਗ ਵੱਲੋਂ ਸੰਬੰਧਿਤ ਸਵੀਕਾਰ ਕੀਤਾ ਗਿਆ ਹੈ ਅਤੇ ਇਹ ਮੰਨਿਆ ਗਿਆ ਹੈ ਕਿ ਜਿਸ ਵੀ ਮਨੁੱਖ ਵਿੱਚ ਇਹ ਤਿੰਨ ਗੁਣ ਮੌਜੂਦ ਹੋਣ, ਉਹ ਭਗਤ ਵਿਅਕਤੀ ਹੈ। ਨੈਕਸਟ ਹੈ, ਭਾਰਤ ਵਿੱਚ ਭਗਤੀ ਦੀ ਲਹਿਰ ਕਦੋਂ ਸ਼ੁਰੂ ਹੋਈ? ਕਿੱਥੋਂ ਸ਼ੁਰੂ ਹੋਈ? ਸੋਰੀ, ਦੱਖਣ ਭਾਰਤ ਵੱਲੋਂ।
ਭਗਤੀ ਦੀ ਲਹਿਰ ਸ਼ੁਰੂ ਕਰਨ ਦਾ ਮਾਨ ਕਿਸ ਨੂੰ ਪ੍ਰਾਪਤ ਹੈ? ਇਸ ਦਾ ਮਾਨ ਆੜਵਾਰ ਭਗਤਾਂ ਨੂੰ ਜਾਂਦਾ ਹੈ। ਇਸ ਦਾ ਮਾਨ ਆੜਵਾਰ ਭਗਤਾਂ ਨੂੰ ਜਾਂਦਾ ਹੈ। ਕਿਸ ਭਗਤ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭਗਤਾਂ ਵਿੱਚੋਂ ਸਭ ਤੋਂ ਜ਼ਿਆਦਾ ਯੋਗਦਾਨ ਹੈ? ਭਗਤ ਕਬੀਰ ਜੀ ਦਾ। ਭਗਤ ਕਬੀਰ ਜੀ ਦਾ ਜਨਮ ਕਦੋਂ ਹੋਇਆ ਸੀ? ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ। ਕੱਲ੍ਹ ਕਰਾਂਗੇ ਆਪਾਂ ਕੁਐਸਚਨਸ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.